ਦੋ ਮਿੰਟ ਕਮਿਟਿੰਗ ਕੀਤੇ ਸੀ ਉਹ ਸਮੇਂ ਦੇ ਦਰਾਰ ਵਿੱਚ ਦਰਸ਼ਕ tạm ਨਾ ਗਿਆਨਖਰ ਵੀ ਸੁਣੋ ਇਹ ਮੁਕ ਕੀਤਾ ਫਿਰ ਇਹਨੇ ਦੋਨੇ ਗਏ ਦਰਖਟਾਇਆ ਝੂਠ ਬੋਲਣ ਡਿਆ ਤੁਸੀਂ ਉਸ ਸਬੰਧ ਦੇ ਉਪਰਾਵਤੇ ਲਈ ਜਿਹੜਾ ਯਾਰ ਉਹਦੇ ਵਿੱਚ ਸੀ ਤੁਸੀਂ ਇਸ ਮਸਲੇ ਵਿੱਚ ਨਾ ਆਇਓ ਯਾਨੀ ਉਹ ਕੋਈ ਹਿੱਸਾ ਨਾ ਹੋਵੇ ਤੇ ਯਾਨੀ ਸਲਤਨਤ ਦੇਖਦੇ ਪਾਂਥ ਤੇ ਪਾਂਥ ਦੇ ਦੇਰ ਦਰੋਂ ਹੋਗੇ ਪਾਂਥ ਤੁਹਾਡੇ ਨਾਲ ਦੇਖ ਰਿਆ ਇਹ ਗਲਤੀ ਮੁੜ ਕੇ ਕਦੀ ਮੈਨਾ ਕਰਿਓ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਹਨਾਂ ਮੈਂ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤੌਰ ਕਿਸੇ ਦੀ ਜੁਰਤ ਨਹੀਂ ਪਈ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲ ਇਹਨਾਂ ਨੂੰ ਛੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਹੇ ਆ ਉਹ ਬੇਵਕੂਫਾ ਵਾਲੀ ਗੱਲ ਆ ਉਹਨਾਂ ਕੋਲ ਸਿੱਖੀ ਵਾਲੀ ਕੋਈ ਗੱਲ ਹੀ ਹੈ ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਕਿ ਸਾਡੇ ਸਿੱਖਾਂ ਸਿੱਖਾਂ ਦੀ ਇਤਮਾਦ ਨੂੰ ਬਦਨਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਖੁੱਲੇ ਤੌਰ ਤੇ ਕਹਿ ਰਹੇ ਕੰਮ ਕਰਵਾਉਣਾ 1978 ਤੋਂ ਲੈ ਕੇ ਸਾਡਾ ਇਹਨਾਂ ਨੇ ਚਾਲ ਕੀਤਾ ਅਜੇ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਮੈਂ ਉਹ ਨਾ ਦਾ ਵਿਅਕਤੀ ਜਿਹੜਾ ਇੱਥੋਂ ਭੱਜਿਆ ਸੀ ਉਹ ਦੂਜੇ ਦਿਨ ਸੁਖਦੀਪ ਸਿੰਘ ਵੀਰ ਫੜੇ ਕਹਿੰਦਾ ਦੇਖਿਆ ਸਾਡੀਆਂ ਕਾਲੀ ਜੀ ਅੱਜ ਇੱਕ ਦਦਾ ਫੜਿਆ ਪੰਜ ਲੋਕੀ ਵਿਆਧੀ ਵਾਲਾ ਇੱਕ ਵੀ ਨਾ ਫੜ ਨਹੀਂ ਹੋਇਆ ਯੂਕੇ ਦੀਆਂ ਯੋਗ ਜਵਾਬੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡਾ ਸਹਿਮਤੀ ਪ੍ਰਗਟ ਕਰ ਕਰ ਪਲਟਾਉਨੇ ਆ ਤੁਸੀਂ ਜਿਹੜਾ ਬੁੱਧਾ ਚੁੱਕਿਆ ਤੱਕੜੇ ਹੋ ਕੇ ਇਹ ਚ ਹੱਲਾ ਮਾਰੋ ਅਸੀਂ ਤੁਹਾਡਾ ਡੱਟ ਕੇ ਸਾਥ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੂਰੇ ਪਿਆਰੀ ਸਾਧ ਸੰਗਤ ਜੀਓ ਅੱਜ ਜੋ ਅਸੀਂ ਅੰਮ੍ਰਿਤ ਸੰਚਾਰ ਤથા ਯੂਕੇ ਤੇ ਯੂਰਪ ਵੱਲੋਂ ਸਮੂਚੀਆਂ ਸੰਗਤਾਂ ਦੇ ਸਹਿਯੋਗਤ ਨਾਲ ਜੋ ਬੇਨਤੀ ਕਰਨੀ ਆ ਜੋ ਪਿਛਲੇ ਦਿਨ 11 ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣ ਕੇ ਗਿਆ ਨਹੀਂ ਹਰਪ੍ਰੀਤ ਸਿੰਘ ਜੀ ਉਹਨਾਂ ਦੇ ਸਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ ਕਿਉਂਕਿ ਜੋ 2 ਦਸੰਬਰ ਨੂੰ ਫੈਸਲਾ ਹੋਇਆ ਸੀ ਜੋ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਜੁਣੀ ਗਈ ਸੀ ਜਜ ਵਿੱਚ ਦੋ ਆਪਣੇ ਅਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬੰਦੂਗਰ ਜਿਹੜੇ ਸੀ ਉਹ ਤਰਜਾਈਂਦੇ ਗਏ ਸੀ ਇਹਨਾਂ ਪੰਜ ਉਹਨਾਂ ਨੇ ਜਿਹੜੀ ਇਹ ਪੰਪ ਸ਼ਰਮਣੀ ਕਾਲੀਦਾਲ ਦੀ ਚੋਣ ਕੀਤੀ ਆ ਉਹਦੇ ਸਬੰਧ ਵਿੱਚ ਬੇਨਤੀ ਕਰਨੀ ਆ ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾਂ ਕਿ ਉਹ ਜਿਹੜਾ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ 2 ਮਹੀਨੇ ਬੜਾ ਜ਼ੋਰ ਲਾਇਆ ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਆ ਉਹ ਤੂੰ ਦੱਸ ਪਹਿਲਾਂ 2 ਮਹੀਨਾ ਚ ਕੰਮ ਮੀਟਿੰਗ ਕੀਤੀ ਸੀ ਉਹ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਨੂੰ ਇਹ ਮੁਕਤ ਕੀਤਾ ਸੇਵਾ ਮੁਕਤ ਕਰਕੇ ਬਾਅਦ ਚ ਰਜਾਇਨ ਕਰਕੇ ਫਿਰ ਇਹਨੇ ਦੋਨੇ ਜਹੇਦਾਰ ਘਟਾਇਆ ਇਹ ਝੂਠ ਬੋਲਣ ਰਿਹਾ ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰ ਦਵਾਂ ਜਿਹੜਾ ਹੈ ਗਿਆਨੀ ਰਘਵੀਰ ਸਿੰਘ ਤਾਂ ਗਿਆਨੀ ਸਰਤਾਰ ਸਿੰਘ ਜੀ ਨੂੰ ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਨੂੰ ਬੇਨਤੀ ਆ ਤੁਸੀਂ 2 ਦਸੰਬਰ ਦੇ ਹੁਕਮਰਾਮ ਦੇ ਵਿੱਚ ਜਿਹੜਾ ਜਾ ਰਹੇ ਉਹਦੇ ਵਿੱਚ ਸੀ ਤੁਸੀਂ ਇਸ ਮਤਲਬ ਵਿੱਚ ਨਾ ਆਇਓ ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ ਤੁਸੀਂ ਫਿਰ ਉਹਨੂੰ ਸਰੂਪੇ ਦਿੰਦੇ ਫਿਰਦੇ ਆ ਇਹ ਅਸੀਂ ਸ਼ੁਰੂ ਵਿੱਚ ਹੀ ਬੇਨਤੀ ਕਰ ਦਿੱਤੀ ਆ ਗਿਆਨੀ ਰਘਵੀਰ ਸਿੰਘ ਨੂੰ ਤੇ ਯਾਨੀ ਸੁਲਤਾਨ ਸੁਲਤਾਨ ਸਿੰਘ ਨੂੰ ਪੰਚ ਪੰਚ ਦੇ ਦੇਹੜਦਾਰ ਹੋਗੇ ਪੰਚ ਤੁਹਾਡੇ ਨਾਲ ਦੇਖ ਰਿਹਾ ਇਹ ਗਲਤੀ ਮੁੜ ਕੇ ਕਦੀ ਨਾ ਕਰਿਓ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸਰੋਮਣੀ ਕਾਲੀਦਾਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਦ ਕੌਰ ਜੋ ਪਛੀਦ ਪਏ ਅਮਰੀਕ ਸਿੰਘ ਦੀ ਸੁਪਤਰੀ ਆ ਉਹਨੂੰ ਨਾਲ ਜੋ ਕੌਂਸਲ ਬਣਾਈ ਗਏ ਉਹਦੇ ਪ੍ਰਧਾਨ ਚੁਣੇ ਗਏ ਆ ਬਹੁਤ ਸ਼ਲਾਘਾਜਨ ਕਦਮ ਇਹ ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਜੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ ਭਾਵੇਂ ਅਖੋਤੀ ਅਕਾਲੀ ਦਲ ਨੇ ਇਹਨਾਂ ਨੂੰ ਇਨਕਾਰ ਕੇ ਪਿੱਛੇ ਸੱਟਣ ਦੀ ਕੋਸ਼ਿਸ਼ ਕੀਤੀ ਸੀ ਦੇਖੋ ਇੱਕ ਐਗਜ਼ੈਂਪਲ ਜੀ ਗੱਲ ਆ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ 2 ਦਸੰਬਰ ਨੂੰ ਖੜ ਕੇ 40 ਸਾਲ ਦੀਆਂ ਗਲਤੀਆਂ ਨੂੰ ਦੱਸ ਦਿੱਤੀਆਂ ਕਿਸੇ ਤੋਂ ਹੋਰ ਕਿਸੇ ਚੰਨੀ ਯੁਰਤ ਨਹੀਂ ਪਈ ਨਾ ਕੋ ਦੱਸ ਸਕਦਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇਹ ਜੋ ਭਾਦਰ ਕਾਲੀ ਦਲ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ ਅਕਾਲ ਤਖਤ ਦੀ ਬਸੀਜ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜੌਦ ਉਹਨੂੰ ਸਦਾ ਸਜਾ ਦਿੱਤੀ ਕਿ ਉਹਨੂੰ ਕੱਢ ਦਿੱਤਾ ਗਿਆ ਪਰ ਮੈਂ ਜੋ ਪੰਜ ਮੈਮਰੀ ਕਮੇਟੀ ਨੇ ਫਿਰ ਉਹਨਾਂ ਨੇ ਅਕਾਲੀ ਦਲ ਚੁਣਿਆ ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਯੋਗ ਸਮਝਦਿਆਂ ਹੋਏ ਆ ਇਹ ਸੇਵਾ ਤੇ ਦਿੱਤੀ ਹੈ ਬਹੁਤ ਵਧੀਆ ਯੋਗ ਇਹ ਕਦਮ ਹੈ ਜੋ ਗਿਆਨੀ ਹਰਪ੍ਰੀਤ ਸਿੰਘ ਦੀ ਦੀ ਪਰ ਕੱਲ੍ਹ ਕ ਪਰਸੋਂ ਹਦਗਰਦ ਜੋ ਕਿ ਅਜੀਤ ਟੀਵੀ ਦੇ ਐਡੀਟਰ ਨੇ ਇੰਟਰਵਿਊ ਲਈ ਆ ਉਹਨਾਂ ਵਿੱਚ ਜੋ ਨਹੀਂ ਮਸਲੇ ਭਾਰੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਅਸੀਂ ਉਹਨਾਂ ਮਸਲਿਆਂ ਦਾ ਸਤਿਕਾਰ ਕਰਦਾ ਕਰਦੇ ਆ ਉਹਨਾਂ ਨੇ ਜੋ 1947 ਤੋਂ ਲੈ ਕੇ ਮਸਲਾ ਉੱਭਰਿਆ ਸੀ ਜੋ ਸਾਡਾ ਧੱਕੇ ਹੋਏ ਆ ਸਾਰੇ ਦਰਹਾਈ ਹੋਏ ਸੀ ਇਹ ਤੇ ਬਰਕਰਾਰਾਂਗੇ ਨਾਲ ਉਹ ਨਹੀਂ ਇਹ ਵੀ ਕਲੀਅਰ ਕਰਕੇ ਦੱਸਦਾ ਵੀ ਅਸੀਂ ਸਾਡਾ ਕੋਈ ਵਿਸ਼ੇਸ਼ ਮੁੱਦਾ ਇਹ ਕੋ ਚੋਣਾ ਲੰਡਾ ਨਹੀਂ ਹੈਗਾ ਅਸੀਂ ਪੰਥਕ ਮੁੱਦਿਆਂ ਉੱਤੇ ਗੱਲ ਕਰਾਂਗੇ ਸਮੁੱਚੀ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਆ ਵੀ ਇਹ ਜੋ ਦੋ ਲੀਡਰ ਬਰੇ ਬੀਬੀ ਸਤਵੰਤ ਕੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਆਏ ਆ ਇਹਨਾਂ ਦਾ ਸੰਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ ਜੋ ਦਲਤ ਨਾਂ ਵਰਤਿਆ ਜਾ ਰਿਹਾ ਹੈ ਗੁਰੂ ਪਿਆਰਿਓ ਸਿੱਖੀ ਦੇ ਵਿੱਚ ਕੋਈ ਦਲਤ ਨਾ ਦੀ ਚੀਜ਼ ਨਹੀਂ ਹੈ ਹੈ ਬਾਂਹਮਣਾ ਨੇ ਜਾਂ ਉਹ ਹਿੰਦੂਆ ਨੇ ਇਹ ਦਲਤ ਬਣਾਏ ਹੋਏ ਆ ਗੁਰੂ ਘਰ ਦੇ ਵਿੱਚ ਕੋਈ ਦਲਤ ਨਹੀਂ ਹੈਗਾ ਮਹਾਰਾਜ ਕਹਿੰਦੇ ਨੀਚੇ ਅੰਦਰ ਨੀਚ ਜਾਤ ਨੀਚੀ ਹੁਅਤ ਤਨੇਚ ਨਾਨਕ ਜੀ ਦੇ ਸੰਗ ਸਾਥ ਵਡਿਆ ਕਿਉਂ ਰੀਸ ਜਿੱਥੇ ਨੀਚ ਸੰਭਾਲੀਏ ਤੇ ਇੱਥੇ ਨਦਰ ਤੇਰੀ ਵਕਸੀਸ ਦੇ ਦੇ ਵਿੱਚ ਕੋਈ ਦਲਤ ਨਹੀਂ ਹੈ ਸਭ ਗੁਰੂ ਸਾਜ ਖੱਤਰੀ ਬਾਂਮਣ ਸ਼ੂਦ ਵੈਸ਼ ਉਪਦੇਸ਼ ਕਿਉਂ ਵਰਨਾ ਕੋ ਸਾਂਝਾ ਇਸ ਕਰਕੇ ਸਭੇ ਸਾਂਝੀ ਵਾਲ ਸਦਾਇ ਨੇ ਕੋਈ ਨਾ ਦੱਸੇ ਬਾਹਰ ਜੋ ਜਿਹੜੇ ਅਗਿਆਨੀ ਲੋਕ ਵਿਸ਼ੇਸ਼ ਤੌਰ ਤੇ ਬਾਦਲ ਦਲੀਏ ਜਿਹੜੇ ਉਹਨਾਂ ਨੂੰ ਛੂਦਰ ਕਹਿ ਕੇ ਜਾਂ ਹੋਰ ਕਈ ਤਰੀਕਿਆਂ ਨਾਲ ਭੰਡ ਰਿਆ ਉਹ ਬੇਵਕੂਫਾ ਵਾਲੀ ਗੱਲ ਆ ਉਹਨਾਂ ਕੋਲ ਸਿੱਖੀ ਵਾਲੀ ਕੋਈ ਗੱਲ ਨਹੀਂ ਹੈ ਜਿਹੜੀ ਸਕਵੀਰ ਬਾਲ ਸਪੀਚ ਚ ਪਹਿਲੀ ਵਾਰ ਦਿੱਤੀ ਉਹਨਾਂ ਕਿਹਾ ਵੀ ਇਹ ਅਗਿਆਨੀ ਹਰਪ੍ਰੀਤ ਸਿੰਘ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦਾ ਅਕਾਲੀ ਦਲ ਨੂੰ ਅਸੀਂ ਖਤਮ ਨਹੀਂ ਕੋਈ ਵੀ ਨਹੀਂ ਕਰਨਾ ਚਾਹੁੰਦਾ ਜਿਹੜਾ ਇਹੋ ਜਿਹਾ ਅਕਾਲੀ ਦਲ ਆ ਜਿਹੜਾ ਅੱਜ ਵੀ ਸੌਦੇ ਸਾਧੀਆਂ ਫੋਟੋਆਂ ਕਰ ਲਿਆ ਆ ਕੇ ਸਾਡੇ ਸਿੱਖਾ ਸਿੱਖਾਂ ਦੀ ਜਮਾਤ ਨੂੰ ਬਦਨਾਮ ਕਰ ਰਿਹਾ ਇਹੋ ਜਿਹਾ ਅਕਾਲੀ ਦਲ ਨੂੰ ਅਸੀਂ ਹੁੱਲੇ ਦੌਰ ਤੇ ਕਹਿੰਦੇ ਸੀ ਕੰਮ ਕਰਵਾ ਚਾਉਂਦੇ ਆ ਜਿਹੜੇ ਜਿਸ ਅਕਾਲੀ ਦਲ ਨੇ 40 ਸਾਲ ਵਿੱਚ 1978 ਤੋਂ ਲੈ ਕੇ ਸਾਡਾ ਇੰਨਾ ਨੁਕਸਾਨ ਕੀਤਾ ਅੱਜ ਸਾਨੂੰ ਅਕਾਲੀ ਦਲ ਦੀ ਕੋਈ ਲੋੜ ਨਹੀਂ ਹੈਗੀ ਜਿਵੇਂ ਕਿ ਕਿੰਨੇ ਕਤਲ ਹੋਏ ਕਿੰਨੀਆਂ ਵਿਵਦੀਆਂ ਹੋਈਆਂ ਇੱਕ ਮਿੰਟੂ ਨਾਮ ਦਾ ਵਿਅਕਤੀ ਜਿਹੜਾ ਜੇਲ੍ਹ ਚੋਂ ਭੱਜਿਆ ਸੀ ਉਹ ਦੂਜੇ ਦਿਨ ਸੁਖਦੀਪ ਸੁਖਵੀਰ ਫੜ ਕਹਿੰਦਾ ਦੇਖਿਆ ਸਾਡੀ ਇੰਟੈਲੀਜੈਂਸ ਕਿਦਾਂ ਫੜ ਲਿਆ ਪਰ ਪੰਥ ਦੋਖੀ ਵਿਵਦੀ ਵਾਲਾ ਇਹ ਇੱਕ ਵੀ ਨਾ ਉਹ ਫੜ ਨਹੀਂ ਹੋਇਆ ਇਸ ਕਰਕੇ ਅਸੀਂ ਯੂਕੇ ਦੀਆਂ ਜੋਬ ਦੀਆਂ ਸੰਗਤਾਂ ਵੱਲੋਂ ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤੀ ਪ੍ਰਗਟ ਕਰ ਪਲਟਾਉਂਦੇ ਆ ਤੁਸੀਂ ਜਿਹੜਾ ਮੁੱਦਾ ਚੁੱਕਿਆ ਤਕੜੇ ਹੋ ਕੇ ਇਹ ਚ ਹੱਲਾ ਮਾਰ ਅਸੀਂ ਤੁਹਾਡਾ ਡਰਡ ਕੇ ਸਾਹ ਦੇਵਾਂਗੇ ਕਿਉਂਕਿ ਬੜੇ ਸਮੇਂ ਤੋਂ ਸਾਡੇ ਮੁੱਦੇ ਰੁੱਲਦੇ ਪਏ ਆ ਜਿਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਇਸ ਇੰਟਰਵਿਊ ਵਿੱਚ ਕਿਹਾ ਜਿਹੜਾ ਕਿ ਪੰਜਾਬ ਦੇ ਮੁੱਦੇ ਸੀ ਪੰਜਾਬੀਆਂ ਦੇ ਮੁੱਦੇ ਸੀ ਉਹ ਕੋ ਸਿੱਖਾਂ ਦੇ ਮੁੱਦੇ ਤਾਂ ਹੈ ਨਹੀਂ ਸੀ ਪਾਣੀਆਂ ਤੇ ਮੁੱਦਾ ਸਿੱਖਾਂ ਦਾ ਥੋੜਾ ਚੰਡੀਗੜ੍ਹ ਸਿੱਖਾਂ ਦਾ ਇਕੱਲੇ ਸਿੱਖਾਂ ਦਾ ਮੁੱਦਾ ਥੋੜਾ ਜਾਂ ਹੋਰ ਜਿਹੜੇ ਵੰਧ ਅਧਿਕਾਰ ਆ ਜਾਂ ਸਾਡੇ ਨਾਲ ਜਿਹੜੇ ਵਾਦੇ ਕੀਤੇ ਗਏ ਸੀ ਪੰਜਾਬ ਦੇ ਨਾਲ ਉਹਨੋਂ ਤੋਂ ਮੁਨਕਰ ਹੋਇਆ ਲੜਾਈ ਉਹਨਾਂ ਦੀ ਆ ਇਹ ਐਡੀ ਇਹ ਛਾਤਰ ਦਿਮਾਗ ਆ ਜੋ ਕਿ ਇਹ ਹਿੰਦੂ ਦਿਮਾਗ ਇੰਨਾ ਚਾਤਰ ਦਿਮਾਗ ਸੀ ਜਣੇ ਉਸ ਮੁੱਦਿਆਂ ਨੂੰ ਸਿੱਖਾ ਦੇ ਮੁੱਦੇ ਬਣਾ ਕੇ ਨੂੰ ਅਤਵਾਦੀ ਵੱਖਵਾਦੀ ਕਹ ਕੇ ਸਾਡੀ ਸਿੱਖੀ ਦਾ ਘਾਣ ਕੀਤਾ ਪਰ ਅੱਜ ਜਿਹੜੇ ਮਸਲੇ ਸਾਡੇ ਇਉਂ ਦੇ ਤਿਉਹ ਖੜੇ ਆ ਅਸੀਂ ਸਾਨੂੰ ਭੁੱਲਿਆ ਨਹੀਂ 25000 ਦਾ ਲਾਪਤਾ ਲੱਖਾਂ ਤੇ ਕਰੀਬ ਜਿਹੜੇ ਸਿੰਘ ਸਾਡੇ ਸ਼ਹੀਦ ਹੋਏ ਆ ਘਰ ਉੱਜੜੇ ਆ ਇੱਕ ਤਾਂ 47 ਜਿਹੜਾ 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 ਯਾਰਾ ਇਹਨਾਂ ਨੇ ਸਾਡਾ ਕੀਤਾ 84 ਤੋਂ ਬਾਅਦ ਉਹ ਸਾਨੂੰ ਭੁੱਲਣ ਯੋਗ ਨਹੀਂ ਪਰ ਸਾਡੇ ਮੁੱਦੇ ਤਿਉਹ ਦਿੱਤੇ ਹੋ ਖੜੇ ਆ ਅਸੀਂ ਪੂਰ ਜਲ ਅਪੀਲ ਕਰਦੇ ਹਾਂ ਵੇ ਸਮਝੀਆਂ ਸਕਤਾਂ ਨੂੰ ਜੋ ਗਿਆਨੀ ਹਰਪ੍ਰੀਤ ਸਿੰਘ ਜੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਤੋਂ ਨਵੇਂ ਤਾਂ ਮੋਰੇ ਆਏ ਨਹੀਂ ਵੀ ਜਿਹੜੇ ਵੀ ਇਹ ਵੋਟਾਂ ਲੈ ਕੇ ਚੀਫ ਮਿਨਿਸਟਰ ਬਣਾਣਾ ਚਾਹੁੰਦੇ ਆ 1 ਕਿਕਤੂਬਰ 2019 ਨੂੰ ਜਿਹੜੀਆਂ ਗੱਲਾਂ ਇਹ ਇੰਟਰਵਿਊ ਚ ਕਹੀਆਂ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਸਾਡੇ ਸਾਹਮਣੇ ਉਦੋਂ 7 ਸਾਲ ਪਹਿਲਾਂ ਕਹੀਆਂ ਸੀ ਵੀ ਆਪਾਂ ਇਕੱਠੇ ਹੋ ਕੇ ਆਹ ਕੰਮ ਕਰੀਏ ਔਰ ਉਹਨੇ ਕੀਤਾ ਵੀ ਔਰ ਇੱਕ ਵਾਰੀ ਪੂਰੇ ਪੰਥ ਦੀ ਇਕੱਠਿਆਂ ਦੇ ਹੋ ਕੇ ਮੀਟਿੰਗ ਵੀ ਕਰਾਈ ਉੱਥੇ ਉੱਥੇ ਜਦੋਂ ਬੰਦੀ ਸਿੰਘ ਦਾ ਮਸਲਾ ਛੇੜਿਆ ਗਿਆ ਸੀ ਇਸ ਕਰਕੇ ਅੱਜ ਸਾਨੂੰ ਲੋੜਿਆ ਇਹ ਸਮਾਂ ਖੰਜਾਉਣਾ ਨਹੀਂ ਸਾਨੂੰ ਚਾਹੀਦਾ ਮਿਸ਼ਾਇਤ ਤਰ੍ਹਾਂ ਦੇ ਇਕੱਠੇ ਹੋ ਕੇ ਇਹ ਜੋ ਨਵਾਂ ਕਾਲੀ ਦਲ ਆਇਆ ਇਹਨੂੰ ਸਰਜੀਤ ਕਰੀਏ ਇਹਦੀ ਇਹਦੀ ਸਪੋਰਟ ਕਰੀਏ ਇਹ ਨਾ ਹੋਵੇ ਜਿੱਦਾਂ ਪਹਿਲਾਂ ਗਿਆਨੀ ਹਰਪ੍ਰੀਤ ਹੁਣ ਕਹੇਤਾ ਜੀ ਤੁਸੀਂ ਅਕਾਲੀ ਫੂਲਾ ਸਿੰਘ ਬਣ ਜਾਓ ਬੜਬੜੇ ਵੋਟਾਂ ਦੇਤੀਆਂ ਜਦੋਂ ਉਤਾਰਨ ਲੱਗੇ ਉਹਨੂੰ ਜਲੀਲ ਕਰਕੇ ਰੱਖ ਦਿੱਤਾ ਪਰ ਅੱਜ ਸਾਨੂੰ ਲੋੜਿਆ ਇਕੱਠੇ ਹੋ ਕੇ ਇਹ ਜੋ ਨਵਾਂ ਕਾਲੀ ਦਲ ਹੋਂਦ ਵਿੱਚ ਆਇਆ ਇਹਨਾਂ ਦੀ ਡਟ ਕੇ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਅਸੀਂ ਪੂਰੀ ਸਹਿਮਤੀ ਪਰਟਕਟਾਉਣੇ ਆ ਜਿੱਦਾਂ ਦੀ ਵੀ ਸੇਵਾ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ ਪਰ ਜੋ ਇਹ ਕਾਲੀ ਦਲ ਆ ਪਹਿਲਾਂ ਕਾਲੀ ਦਲ ਯੋਗਿੰਦਰ ਸਿੰਘ ਧਾਮੀ ਜਿਹੜੇ ਵਿਸ਼ੇਸ਼ ਜਾਇ ਬਾਦਲ ਦਲੀਆ ਜੋ ਕਰ ਰਹੇ ਆ ਇਹ ਬਹੁਤ ਗਲਤ ਹੋ ਰਿਹਾ ਅਸੀਂ ਇਹਦਾ ਵਿਰੋਧ ਕਰਦੇ ਆਂ ਔਰ ਜਿਹੜਾ ਨਵਾਂ ਕਾਲੀਚਰ ਟੁਣਿਆ ਅਸੀਂ ਇਹਨੂੰ ਜਿਉਂਆ ਕਹਿੰਦੇ ਆਂ ਅਸੀਂ ਅਰਦਾਸ ਕਰਦੇ ਆਂ ਮਹਾਰਾਜਿਆਂ ਤੋਂ ਪੰਜਾਬ ਦੀ ਪੰਥ ਦੀ ਖਾਲਸਾ ਪੰਥ ਦੀ ਸੇਵਾ ਲਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ